ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਹੜੀ ਇਸ ਤਰ੍ਹਾਂ ਦੀ ਬਟਨ ਪੱਟੀ ਲੈ ਕੇ ਆਈ ਹਾਂ, ਇਸ ਤਰ੍ਹਾਂ ਇਹ ਬਬਲ ਬਣਦੇ ਆ। ਬਣਾਈ ਵਿੱਚ ਵੀ ਆਪਣੀ ਜਿਹੜੀ ਇਹ ਬਟਨ ਪੱਟੀ ਬਹੁਤ ਹੀ ਜ਼ਿਆਦਾ ਆਸਾਨ ਹੈ। ਇਹ ਆਪਣੀ ਜਿਹੜੀ ਰਾਈਟ ਸਾਈਡ ਦੀ ਬਟਨ ਪੱਟੀ ਹੈ ਤੇ ਇਹ ਲੈਫਟ ਸਾਈਡ ਦੀ ਬਟਨ ਪੱਟੀ ਹੈ, ਠੀਕ ਹੈ। ਤੁਸੀਂ ਕੋਈ ਵੀ ਬਟਨ ਪੱਟੀ ਵਾਲਾ ਜੇਕਰ ਪ੍ਰੋਜੈਕਟ ਬਣਾਉਣੀ, ਜਿਵੇਂ ਆਪਣੀ ਜੈਕਟ 'ਚ ਕੋਈ ਬੱਚਿਆਂ ਦੀ ਜੈਕਟ ਵਗੈਰਾ ਬਣਾ ਰਹੇ ਹੋ, ਤਾਂ ਇਸ ਤਰ੍ਹਾਂ ਬਟਨ ਪੱਟੀ ਦੇ ਵਿੱਚ ਤਾਂ ਆਪਣੇ ਦੋ ਸਾਈਡਾਂ ਹੁੰਦੀਆਂ, ਇੱਕ ਲੈਫਟ ਸਾਈਡ ਤੇ ਇੱਕ ਰਾਈਟ ਸਾਈਡ, ਠੀਕ ਹੈ। ਇਹ ਲੈਫਟ ਸਾਈਡ ਹੈ ਤੇ ਇਹ ਰਾਈਟ ਸਾਈਡ ਹੈ। ਤੇ ਅੱਜ ਆਪਾਂ ਇਹ ਬਟਨ ਪੱਟੀ ਬਣਾਵਾਂਗੇ। ਪਹਿਲਾਂ ਆਪਾਂ ਰਾਈਟ ਸਾਈਡ ਦੀ, ਸੱਜੇ ਪਾਸੇ ਦੀ ਬਟਨ ਪੱਟੀ ਜਿਹੜੀ ਸ਼ੁਰੂ ਕਰਦੇ ਹਾਂ। ਮੈਂ ਜਿਹੜੀ ਇਹ ਬਟਨ ਪੱਟੀ ਹੈ ਦਸ ਕੁੰਡਿਆਂ ਤੇ ਬਣਾ ਰਹੀ ਹਾਂ। ਤੁਸੀਂ ਬਟਨ ਪੱਟੀ ਲਈ ਜਿੰਨੇ ਵੀ ਕੁੰਡੇ ਰੱਖੇ ਹੋਣਗੇ ਤੇ ਜਿਹੜਾ ਇੱਧਰ ਜਿਵੇਂ ਮੈਂ ਉਲਟੀਆਂ ਸਲਾਈਆਂ, ਸਿੱਧੇ ਪਾਸੇ ਤੋਂ ਵੀ ਤੇ ਉਲਟੇ ਪਾਸੇ ਤੋਂ ਵੀ ਉਲਟੀਆਂ ਸਲਾਈਆਂ, ਇਸ ਤਰ੍ਹਾਂ ਇਹ ਬਟਨ ਪੱਟੀ ਬਣਾਈ ਉਲਟੀਆਂ ਸਲਾਈਆਂ 'ਚ। ਤੁਸੀਂ ਜਿਸ ਤਰ੍ਹਾਂ ਦਾ ਵੀ ਇਹ ਡਿਜ਼ਾਈਨ ਬਣਾਉਣਾ ਬਟਨ ਪੱਟੀ ਦਾ ਬਣਾ ਸਕਦੇ ਆ। ਬਸ ਜਿਹੜੇ ਆਪਣੇ ਇਸ ਤਰ੍ਹਾਂ ਇਹ ਬਬਲ ਬਣਦੇ ਆ, ਇਹ ਕਿਸ ਤਰ੍ਹਾਂ ਬਣਾਉਣੇ ਆ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਓ, ਬਹੁਤ ਹੀ ਸੋਹਣੇ ਲੱਗਦੇ ਆ ਬਬਲ ਬਣੇ ਇਸ ਤਰ੍ਹਾਂ। ਦਸ ਕੁੰਡਿਆਂ ਤੇ ਆਪਣੀ ਬਟਨ ਪੱਟੀ ਹੈ, ਇਹ ਆਪਣੀ ਬਟਨ ਪੱਟੀ ਹੋ ਗਈ। ਇੱਧਰ ਆਪਾਂ ਕੋਈ ਵੀ ਡਿਜ਼ਾਈਨ ਆਪਣਾ ਸੈੱਟ ਕਰ ਸਕਦੇ ਹਾਂ, ਨਾਲ ਆਪਣੀ ਬਟਨ ਪੱਟੀ ਇਸੇ ਤਰ੍ਹਾਂ ਚੱਲਦੀ ਜਾਊਗੀ। ਜਦੋਂ ਆਪਾਂ ਸੱਜੇ ਪਾਸੇ ਦੀ ਬਟਨ ਪੱਟੀ ਸ਼ੁਰੂ ਕਰਦੇ ਹਾਂ ਤਾਂ ਪਹਿਲਾਂ ਆਪਾਂ ਬਟਨ ਪੱਟੀ ਸ਼ੁਰੂ ਕਰਦੇ ਹਾਂ ਇਸ ਤਰ੍ਹਾਂ। ਜਿੰਨੇ ਵੀ ਕੁੰਡਿਆਂ ਦੀ ਰੱਖੀ ਹੋਊਗੀ ਆਪਾਂ ਬਟਨ ਪੱਟੀ ਬਣਾ ਕੇ ਉਸ ਤੋਂ ਬਾਅਦ ਆਪਣਾ ਇੱਧਰ ਆਪਾਂ ਡਿਜ਼ਾਈਨ ਸੈੱਟ ਕਰ ਲੈਂਦੇ ਹਾਂ, ਠੀਕ ਹੈ। ਇਸ ਤਰ੍ਹਾਂ ਨਾਲ ਬਟਨ ਪੱਟੀ ਚੱਲਦੀ ਜਾਂਦੀ ਹੈ। ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਜਿਹੜੀ ਹੋਊਗੀ ਆਪਾਂ ਇਸ ਤਰ੍ਹਾਂ ਬਣਾਉਣੀ ਆ। ਮੰਨ ਲਓ ਆਪਣੀ ਇਹ ਪਹਿਲੀ ਸਿਲਾਈ ਆ ਕੁੰਡੇ ਪਾਉਣ ਤੋਂ ਬਾਅਦ। ਇੱਕ ਕੁੰਡਾ ਪਹਿਲਾਂ ਆਪਾਂ ਉਤਾਰ ਲਵਾਂਗੇ ਇਸ ਤਰ੍ਹਾਂ ਹੀ ਕਿਨਾਰੀ ਵਾਸਤੇ, ਇਸ ਤਰ੍ਹਾਂ ਆਪਾਂ ਇੱਕ ਕੁੰਡਾ ਉਤਾਰ ਲੈਣਾ, ਠੀਕ ਹੈ। ਜਿਹੜਾ ਅਗਲਾ ਕੁੰਡਾ ਹੋਊਗਾ ਇਹਦੇ ਆਪਾਂ ਪੰਜ ਕੁੰਡੇ ਬਣਾਉਣੇ ਆ। ਪਹਿਲਾਂ ਇਸ ਤੋਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਪਿੱਛੇ ਲੈ ਕੇ ਜਾਵਾਂਗੇ ਦੋ, ਫਿਰ ਇੱਕ ਵਾਰ ਫੇਰ ਬਣਾਵਾਂਗੇ ਇਹਨੂੰ ਤਿੰਨ, ਫੇਰ ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਪਿੱਛੇ ਵੱਲ ਨੂੰ ਲੈ ਕੇ ਜਾਵਾਂਗੇ, ਚਾਰ ਕੁੰਡੇ ਬਣ ਗਏ, ਫੇਰ ਸਿੱਧਾ ਬਣਾ ਦਿੱਤਾ, ਪੰਜ ਕੁੰਡੇ ਬਣ ਗਏ ਆਪਣੇ। ਅਗਲੇ ਕੁੰਡੇ ਹੁਣ ਜਿਵੇਂ ਆਪਾਂ ਬਟਨ ਪੱਟੀ ਬਣਾ ਰਹੇ ਹੋਵਾਂਗੇ ਉਸੇ ਤਰ੍ਹਾਂ ਬਣਾ ਲੈਣੇ ਆ। ਜਿਵੇਂ ਮੈਂ ਦੋਨਾਂ ਸਾਈਡਾਂ ਤੋਂ ਸਿੱਧੀ ਬੁਣਾਈ ਕਰ ਰਹੀ ਹਾਂ ਇਹਦੀ, ਇਸ ਤਰ੍ਹਾਂ ਅੱਠ ਕੁੰਡੇ ਸਿੱਧੇ।
ਤਾਂ ਅੱਗੇ ਆਪਣਾ ਜਿਹੜਾ ਡਿਜ਼ਾਈਨ ਬਣਾਇਆ ਹੋਊਗਾ ਉਹਨੂੰ ਆਪਾਂ ਕੰਪਲੀਟ ਕਰ ਲੈਣਾ। ਵਾਪਸ ਫੇਰ ਆਪਾਂ ਉਲਟੀ ਸਾਈਡ ਤੇ ਬਟਨ ਪੱਟੀ ਤੇ ਆ ਗਏ ਇਸ ਤਰ੍ਹਾਂ। ਇੱਕ ਕੁੰਡਾ ਮੈਂ ਉਤਾਰ ਰਹੀ ਹਾਂ ਇੱਧਰ ਕਿਨਾਰੀ ਵਾਸਤੇ, ਤੁਹਾਡਾ ਡਿਜ਼ਾਈਨ ਹੋਊਗਾ ਜਿਸ ਤਰ੍ਹਾਂ ਦੇ ਵੀ ਕੰਪਲੀਟ ਕਰ ਲੈਣਾ। ਥ੍ਰੈਡ ਕਰਾਂਗੇ ਪਿੱਛੇ, ਫਿਰ ਇੱਧਰੋਂ ਇੱਧਰੋਂ ਵੀ ਆਪਾਂ ਜਿਹੜੇ ਇਹ ਅੱਠ ਕੁੰਡੇ ਆ ਸਿੱਧੇ ਬਣਾ ਲਾਂਗੇ। ਹੁਣ ਜਿਹੜੇ ਆਪਣੇ ਇਹ ਪੰਜ ਕੁੰਡੇ ਆ, ਜਿਹੜਾ ਆਪਣਾ ਇਹ ਕੁੰਡਾ ਇੱਕ ਤੋਂ ਪੰਜ ਬਣਾਏ ਸੀ, ਥ੍ਰੈਡ ਕਰਾਂਗੇ ਅੱਗੇ। ਇਸ ਕੁੰਡੇ ਤੋਂ ਆਪਾਂ ਪੰਜ ਕੁੰਡੇ ਬਣਾਏ ਸੀ, ਠੀਕ ਹੈ, ਤਾਂ ਇਹਨੂੰ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਪਿੱਛੇ, ਫਿਰ ਅਗਲਾ ਕੁੰਡਾ ਬਣਾਵਾਂਗੇ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਫਿਰ ਅਗਲਾ ਕੁੰਡਾ ਬਣਾਵਾਂਗੇ ਉਲਟਾ, ਫਿਰ ਇੱਕ ਬਣਾਵਾਂਗੇ ਸਿੱਧਾ, ਫਿਰ ਇੱਕ ਬਣਾਵਾਂਗੇ ਉਲਟਾ। ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲਏ, ਠੀਕ ਹੈ, ਉਲਟਾ ਸਿੱਧਾ ਉਲਟਾ ਸਿੱਧਾ ਉਲਟਾ। ਕਿਨਾਰੀ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਉਲਟੀ ਸਾਈਡ ਆਪਣੀ, ਸੌਰੀ, ਤਾਂ ਆਪਾਂ ਇਹਨੂੰ ਉਲਟਾ ਬਣਾਵਾਂਗੇ ਇਸ ਤਰ੍ਹਾਂ। ਹੁਣ ਤੀਸਰੀ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ ਤੇ, ਤੀਸਰੀ ਸਿਲਾਈ, ਕਿਨਾਰੀ ਵਾਲਾ ਕੁੰਡਾ ਇਹਨੂੰ ਉਤਾਰ ਲੈਣਾ। ਹੁਣ ਜਿਹੜੇ ਕੁੰਡੇ ਆਪਣੇ ਇਹ ਪੰਜ ਹੈ, ਜਿਸ ਤਰ੍ਹਾਂ ਦੇ ਦਿਖਾਈ ਦਿੰਦੇ ਹੋਣਗੇ ਆਪਾਂ ਉਸੇ ਤਰ੍ਹਾਂ ਦੇ ਬਣਾਉਣੇ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਜਿਹੜਾ ਇੱਧਰ ਸਿੱਧਾ ਉਧਰ ਉਲਟਾ। ਹੁਣ ਇਹ ਕੁੰਡਾ ਉਧਰ ਉਲਟਾ ਬਣਿਆ ਤੇ ਇੱਧਰ ਆਪਣਾ ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਸਿੱਧਾ ਬਣਾ ਲਾਂਗੇ। ਇੱਕ, ਅਗਲਾ ਕੁੰਡਾ ਉਲਟਾ, ਦੋ, ਅਗਲਾ ਕੁੰਡਾ ਸਿੱਧਾ, ਤਿੰਨ, ਅਗਲਾ ਕੁੰਡਾ ਉਲਟਾ, ਚਾਰ, ਪੰਜ, ਠੀਕ ਹੈ। ਪੰਜ ਕੁੰਡੇ ਆਪਾਂ ਬਣਾ ਲਏ ਇਹ ਬਬਲ ਵਾਲੇ। ਅੱਗੇ ਆਪਣੇ ਬਟਨ ਪੱਟੀ ਦੇ ਕੁੰਡੇ ਇਸ ਤਰ੍ਹਾਂ ਬਣਾ ਲਏ ਆਪਾਂ। ਹੁਣ ਆਪਾਂ ਚੌਥੀ ਸਿਲਾਈ ਤੇ ਆ ਗਏ। ਚੌਥੀ ਸਿਲਾਈ ਹੈ ਉਲਟ ਪਾਸੇ ਤੋਂ, ਇੱਕ ਕੁੰਡਾ ਉਤਾਰ ਲੈਣਾ ਆਪਾਂ। ਉਤਾਰਨ ਤੋਂ ਬਾਅਦ ਉਸੇ ਤਰ੍ਹਾਂ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਹੋਊਗਾ ਬਟਨ ਪੱਟੀ ਦਾ, ਇਸ ਤਰ੍ਹਾਂ ਆਪਾਂ ਅੱਠ ਕੁੰਡੇ ਬਣਾ ਲੈਣੇ ਆ।
ਹੁਣ ਅੱਗੇ ਪੰਜ ਕੁੰਡੇ ਜਿਸ ਤਰ੍ਹਾਂ ਦਾ ਵੀ ਆਪਾਂ ਨੂੰ ਦਿਖਾਈ ਦੇ ਰਹੇ, ਜਿਹੜਾ ਕੁੰਡਾ ਉਲਟਾ ਉਹਨੂੰ ਉਲਟਾ, ਜਿਹੜਾ ਸਿੱਧਾ ਉਹਨੂੰ ਸਿੱਧਾ। ਪੰਜ ਕੁੰਡੇ ਆਪਾਂ ਇਸੇ ਤਰ੍ਹਾਂ ਬਣਾ ਲਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਥ੍ਰੈਡ ਅੱਗੇ ਰੱਖਾਂਗੇ, ਇਹਨੂੰ ਉਲਟਾ ਬਣਾ ਲਾਂਗੇ। ਕਿਨਾਰੀ ਵਾਲਾ ਕੁੰਡਾ ਆਪਣਾ ਇਹ, ਠੀਕ ਹੈ, ਇਸ ਤਰ੍ਹਾਂ। ਹੁਣ ਫੇਰ ਆਪਾਂ ਆ ਗਏ ਪੰਜਵੀਂ ਸਿਲਾਈ ਸਿੱਧੇ ਪਾਸੇ ਤੇ। ਕੰਨੀ ਵਾਲਾ ਕੁੰਡਾ ਉਤਾਰ ਕੇ ਪੰਜ ਕੁੰਡੇ ਜਿਸ ਤਰ੍ਹਾਂ ਦੇ ਦਿਖਾਈ ਦਿੰਦੇ ਆਪਾਂ ਨੂੰ, ਇੱਕ ਸਿੱਧਾ, ਇੱਕ ਉਲਟਾ, ਦੋ, ਤੀਸਰਾ ਕੁੰਡਾ ਸਿੱਧਾ, ਚੌਥਾ ਕੁੰਡਾ ਉਲਟਾ ਤੇ ਪੰਜਵਾਂ ਕੁੰਡਾ ਸਿੱਧਾ, ਇਸ ਤਰ੍ਹਾਂ। ਅਗਲੇ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ। ਹੁਣ ਪੰਜਵੀਂ ਸਿਲਾਈ ਆ ਗਈ ਉਲਟ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਬਾਕੀ ਆਪਣੇ ਇਹ ਸੱਤ ਕੁੰਡੇ ਸਿੱਧੇ। ਤੁਸੀਂ ਜੇਕਰ ਡਿਜ਼ਾਈਨ ਇੱਥੇ ਆਪਣਾ ਡਿਜ਼ਾਈਨ ਬਣਿਆ ਤਾਂ ਇਹ ਕੁੰਡਾ ਵੀ ਆਪਾਂ ਉਲਟਾ ਬਣਾਉਣਾ। ਇਹ ਮੈਂ ਕਿਨਾਰੀ ਵਾਸਤੇ ਉਤਾਰ ਰਹੀ ਹਾਂ। ਜੇਕਰ ਆਪਣਾ ਇੱਧਰ ਡਿਜ਼ਾਈਨ ਬਣਿਆ ਹੋਊਗਾ ਤਾਂ ਆਪਾਂ ਇਹਨੂੰ ਵੀ ਇਸ ਤਰ੍ਹਾਂ ਸਿੱਧਾ ਹੀ ਬਣਾ ਲੈਣਾ, ਉਤਾਰਨਾ ਨਹੀਂ। ਹੁਣ ਅਗਲੇ ਪੰਜ ਕੁੰਡੇ ਆਪਣੇ ਜਿਸ ਤਰ੍ਹਾਂ ਦੇ ਆਪਾਂ ਨੂੰ ਦਿਖਾਈ ਦਿੰਦੇ ਹੋਣਗੇ, ਇੱਕ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਇਹ ਕੁੰਡਾ ਵੀ ਕਿਨਾਰੀ ਵਾਲਾ ਉਲਟਾ। ਛੇਵੀਂ ਸਿਲਾਈ ਸਿੱਧੇ ਪਾਸੇ ਤੋਂ ਕਿਨਾਰੀ ਵਾਲਾ ਕੁੰਡਾ ਜਿਹੜਾ ਆਪਣਾ ਉਤਾਰ ਲੈਣਾ। ਫਿਰ ਅੱਗੇ ਜਿਵੇਂ ਕੁੰਡੇ ਜਿਸ ਤਰ੍ਹਾਂ ਦੇ ਦਿਖਾਈ ਦਿੰਦੇ ਆ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਪੰਜ ਕੁੰਡੇ ਹੋ ਗਏ ਆਪਣੇ ਇਹ ਬਬਲ ਵਾਲੇ। ਅੱਗੇ ਆਪਣੇ ਕੁੰਡੇ ਸਿੱਧੇ ਬਣਾ ਲਾਂਗੇ। ਸੱਤਵੀਂ ਸਿਲਾਈ ਉਲਟ ਪਾਸੇ ਤੋਂ। ਇਹ ਕੁੰਡੇ ਤਾਂ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ ਸਿੱਧੇ, ਅੱਠ ਕੁੰਡੇ।
ਹੁਣ ਜਿਹੜੇ ਆਪਣੇ ਪੰਜ ਕੁੰਡੇ ਬਬਲ ਵਾਲੇ ਹੈ, ਥ੍ਰੈਡ ਅੱਗੇ ਕਰਕੇ ਇਹਨਾਂ ਨੂੰ ਆਪਾਂ ਉਲਟਾ ਬਣਾਉਣਾ ਇਸ ਤਰ੍ਹਾਂ, ਪੰਜ ਕੁੰਡਿਆਂ ਦਾ ਇੱਕ ਬਣਾਉਣਾ। ਪਰ ਜਿਹੜਾ ਉਲਟਾ ਕੁੰਡਾ ਬਣਾਉਣਾ ਇਹ ਪੰਜ ਕੁੰਡਿਆਂ ਦੇ ਇੱਕ, ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ। ਇਹ ਥ੍ਰੈਡ ਨੂੰ ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ, ਇਸ ਤਰ੍ਹਾਂ ਨਹੀਂ ਬਣਾਉਣਾ। ਥ੍ਰੈਡ ਨੂੰ ਆਪਾਂ ਇਸ ਤਰ੍ਹਾਂ ਘੁਮਾਉਣਾ ਪਿੱਛੇ ਵੱਲ ਨੂੰ, ਤਾਂ ਫਿਰ ਉਲਟਾ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਪੰਜ ਕੁੰਡਿਆਂ ਦਾ ਇੱਕ ਕੁੰਡਾ ਬਣ ਗਿਆ, ਅਗਲਾ ਕੁੰਡਾ ਉਲਟਾ। ਸੱਤ ਸਲਾਈਆਂ 'ਚ ਆਪਣਾ ਇਹ ਬਬਲ ਬਣ ਜਾਂਦਾ, ਠੀਕ ਹੈ। ਇਸ ਤਰ੍ਹਾਂ ਅੱਠਵੀਂ ਸਿਲਾਈ ਫਿਰ ਆਪਾਂ ਸਿੰਪਲ ਬਣਾਵਾਂਗੇ। ਕਿਨਾਰੀ ਵਾਲਾ ਕੁੰਡਾ ਉਤਾਰ ਕੇ ਅੱਗੇ ਜਿਹੜੇ ਆਪਣੇ ਨੌ ਕੁੰਡੇ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਅੱਠਵੀਂ ਸਿਲਾਈ ਆਪਣੀ ਇਹ ਸਿੰਪਲ। ਨੌਵੀਂ ਸਿਲਾਈ ਇਹ ਵੀ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲਾਂਗੇ। ਬਬਲ ਬਣਾਉਣ ਤੋਂ ਬਾਅਦ ਦੋ ਸਲਾਈਆਂ ਆਪਾਂ ਇਸ ਤਰ੍ਹਾਂ ਬਣਾਉਣੀਆਂ, ਇੱਕ ਉਲਟੇ ਪਾਸੇ ਤੋਂ ਇੱਕ ਸਿੱਧੇ ਪਾਸੇ ਤੋਂ, ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਫਿਰ ਆਪਾਂ ਬਬਲ ਬਣਾਉਣਾ ਸ਼ੁਰੂ ਕਰ ਲੈਣਾ। ਨੌ ਸਲਾਈਆਂ ਕੰਪਲੀਟ ਹੋ ਗਈਆਂ ਤਾਂ ਇਸ ਤਰ੍ਹਾਂ ਬਬਲ ਬਣਦੇ ਜਾਂਦੇ, ਠੀਕ ਹੈ, ਇਸ ਤਰ੍ਹਾਂ। ਹੁਣ ਅੱਗੇ ਫੇਰ ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ, ਇੱਕ ਕੁੰਡਾ ਉਤਾਰ ਕੇ ਫਿਰ ਉਸ ਤੋਂ ਬਾਅਦ ਜਿਹੜਾ ਦੂਸਰਾ ਕੁੰਡਾ ਇਹਦੇ ਪੰਜ ਕੁੰਡੇ ਬਣਾਉਣੇ ਆ, ਠੀਕ ਹੈ। ਇਸ ਤਰ੍ਹਾਂ ਬਬਲ ਬਣਾਉਣਾ ਸ਼ੁਰੂ ਕਰ ਲੈਣਾ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣੇ ਬਬਲ ਬਣਦੇ ਜਾਂਦੇ ਆ। ਇਹ ਆਪਣੀ ਹੋ ਗਈ ਰਾਈਟ ਸਾਈਡ ਦੀ ਬਟਨ ਪੱਟੀ। ਨੈਕਸਟ ਵੀਡੀਓ 'ਚ ਮੈਂ ਤੁਹਾਨੂੰ ਲੈਫਟ ਸਾਈਡ ਦੀ ਬਟਨ ਪੱਟੀ ਬਣਾਉਣੀ ਦੱਸੂੰਗੀ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।